ਕੱਢੀ ਹੈ ਕਮਰੇ ਦੇ ਵਿੱਚੋਂ। ਆ ਬੰਦਾ ਦੇਖੋ ਪ੍ਰਵਾਸੀ ਬਿਨਾਂ ਕੱਪੜੇ ਤੋਂ ਉਸ ਬੱਚੇ ਨੇ ਜਦੋਂ ਇਸ ਨੇ ਕਮਰੇ ਦੇ ਵਿੱਚ ਪਾਈ ਸੀਗਾ, ਦੇਖੋ ਉਹਨਾਂ ਲੋਕਾਂ ਨੇ ਫੜਿਆ ਆਪਣੇ ਰੰਗੇ ਹੱਥੀਂ ਇਸ ਵਕਤ ਮੌਕੇ ਦਾ ਮਾਹੌਲ ਫੜ ਕੇ ਮੌਕੇ ਤੇ ਇਸ ਵਕਤ ਮਾਪਿਆਂ ਨੇ ਫੜਿਆ
इसका हाथ नहीं लगा,
ਫੜਿਆ
इसकी नजर ही
ਫੜਿਆ ਹੋਇਆ ਬੰਦਾ।
ਸ਼ਰਮ ਨਹੀਂ ਆਈ ਤੈਨੂੰ ਮਾਂ ਏਦਾਂ ਦੇ ਕੰਮ ਕਰਨ ਵੇਲੇ?
ਤਕਰੀਬਨ
ਲੈ ਆਈ ਨਹੀਂ ਤਾਂ ਮੈਨੂੰ ਫੜਾ ਦੇ।
ਤੁਹਾਡੇ ਲਾਈਵ ਚੈਨਲ ਦੇ ਉੱਪਰ ਬੋਲੀ ਹੈ।
नाम है जी आपका?
मेरा नाम है सीमा।
गुड़िया की एज कितनी है, उम्र कितनी है उसकी?
उसकी उम्र है 5 साल की।
कितने बजे की घटना है, कब?
ये 9 बजे की।
क्या हुआ था, सारा कुछ बता दो।
ओ मेरा तबीयत खराब था, आज नहीं दिल किया बच्चे को छोड़ने के लिए, तो भाई के साथ इसको स्कूल छोड़ने के लिए भेजे थे।
तो फिर?
तो बच्चे मेरा उसका लड़का आगे आगे मेरा भाई बेटा जा रहा था और बेटी पीछे से जा रहा था, तो इसने पीछे से उठा लिया लड़की को।
कितने बजे उठाया था?
9 बजे, 9, 9:15 हो रहा था।
फिर कैसे पता चला कि इसके पास है?
वो बच्चे मतलब पीछे से खींच लिया ना, तो उसको लगा कि स्कूल में चला गया, तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं, नहीं आया है। तो मैं बोला आंटी पास जाके देखो, तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया। तो वो स्कूल से आई तो मेरे को बता रही थी।
तो पुलिस को बताया आपने?
नहीं, मेरे को अभी स्कूल से आवे किया तो मैं इसका खबर लेने लगा उसी समय से।
कैसी हालत है बच्ची की?
उसके भी हालत अभी मतलब खराब है, समझिए कि गलत गलत काम किया है ये लोग।
ठीक।
ਸਰ, ਕੀ ਮਾਮਲਾ ਕੀ ਹੈ ਕਿ ਸੂਚਨਾ ਕੀ ਮਿਲੀ ਸੀ?
ਅੱਜ ਸਾਨੂੰ ਜੀ ਸਵੇਰੇ ਸਾਡੇ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀਗੀ ਕਿ ਪ੍ਰੀਤਨਗਰ ਬਸਤੀ ਭੂਰੇ ਖਾਂ ਦੇ ਵਿੱਚ ਇੱਕ ਵਿਅਕਤੀ ਨੇ ਇੱਕ ਛੋਟੀ ਬੱਚੀ ਨੂੰ ਜਿਹੜਾ ਵੈ ਅਗਵਾ ਕਰਕੇ ਆਪਣੇ ਕਮਰੇ ਦੇ ਵਿੱਚ ਲੈ ਕੇ ਗਿਆ ਵੈ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੋ ਸੂਚਨਾ ਮਿਲਦੇ ਹੀ ਸਾਡੀ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਪਹੁੰਚੀ ਤੇ ਉਸ ਬੰਦੇ ਨੂੰ ਜਿਹੜਾ ਐਪਰੀਹੈਂਡ ਕੀਤਾ ਗਿਆ ਵੈ ਤੇ ਜਿਹੜੀ ਛੋਟੀ ਬੱਚੀ ਹੈ ਉਹ ਉਹਦੇ ਮਦਰ ਤੇ ਫਾਦਰ ਨੂੰ ਜਿਹੜਾ ਵੈ ਆਲਰੇਡੀ ਉਹਨਾਂ ਦੇ ਕੋਲ ਹੈਂਡਓਵਰ ਹੈਗੀ ਹੈ ਤੇ ਉਹਦੇ ਮਦਰ ਦੀ ਸਟੇਟਮੈਂਟਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਵਿਅਕਤੀ ਸੀਗਾ ਉਹ ਕੀ ਕੰਮ ਕੀ ਕਰਦਾ ਸੀਗਾ, ਉੱਥੇ ਰਹਿੰਦਾ ਸੀਗਾ ਜੀ?
ਇਹ ਜਿਹੜਾ ਵਿਅਕਤੀ ਹੈ ਜੀ ਵਿਜੇ, ਇਹ ਉੱਥੇ ਨਾਲ ਦੇ ਹੀ ਵਿਹੜੇ ਦੇ ਵਿੱਚ ਰਹਿੰਦਾ ਸੀਗਾ ਤੇ ਦਿਹਾੜੀ ਮਜ਼ਦੂਰ ਸੀਗਾ ਤੇ ਇਹ ਵੀ ਵਿਆਹਿਆ ਹੋਇਆ ਵਾ, ਇਹਦੇ ਵੀ ਦੋ ਬੱਚੇ ਹੈ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਜੋ ਮਾਮਲੇ ਸਾਹਮਣੇ ਆਣਗੇ ਉਹ ਤੱਥ ਸਾਂਝੇ ਕੀਤੇ ਜਾਣਗੇ।
ਸਰ, ਇੱਕ ਮੁਹੱਲਾ ਨਿਵਾਸੀਆਂ ਨੇ ਆਰੋਪ ਲਗਾਇਆ ਕਿ ਜਿਹੜਾ ਆਰੋਪੀ ਹੈ ਉਹ ਕਹਿੰਦਾ ਕਿ ਮੈਨੂੰ ਬੇਸ਼ੱਕ ਤੁਸੀਂ ਪੁਲਿਸ ਦੇ ਹਵਾਲੇ ਕਰ ਦਿਓ, ਲੇਕਿਨ ਮੈਂ 1 ਘੰਟੇ ਦੇ ਵਿੱਚ ਵਾਪਸ ਆ ਕੇ ਇਸ ਤੋਂ ਵੀ ਵੱਡਾ ਕਾਂਡ ਕਰਾਂਗਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਉਹ ਬੰਦਾ ਜਿਹੜਾ ਵਾ ਅਸੀਂ ਆਲਰੇਡੀ ਐਪਰੀਹੈਂਡ ਕਰ ਲਿਆ ਵਾ ਤੇ ਇਹਦੇ ਮਦਰ ਦੇ, ਬੇਟੀ ਦੇ ਮਦਰ ਦੇ ਬਿਆਨਾਂ ਤੇ ਇਹਦੇ ਤੇ ਸਖਤ ਤੋਂ ਸਖਤ ਧਾਰਾ ਦੇ ਵਿੱਚ ਕਾਰਵਾਈ ਕੀਤੀ ਜਾਏਗੀ।
ਸਰ, ਕੀ ਲੱਗਦਾ ਨਹੀਂ ਸਰ ਵੀ ਹੁਸ਼ਿਆਰਪੁਰ ਵੀ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰਵਾਸੀ ਵੱਲੋਂ ਵੀ ਇੱਕ ਛੋਟੇ ਬੱਚੇ ਨੂੰ ਮਾਰ ਦਿੱਤਾ ਗਿਆ ਸੀ ਤੇ ਅੱਜ ਫਿਰ ਜਲੰਧਰ ਦੇ ਵਿੱਚ ਵੀ ਇਹ ਹਰਕਤ ਹੋ ਰਹੀ ਹੈ, ਕਿਤੇ ਗਰੋਹ ਤੇ ਨਹੀਂ ਹੈਗਾ ਸਰ ਇਹ ਜਿੱਦਾਂ ਕਿ ਬੱਚਿਆਂ ਦੇ ਨਾਲ?
ਨਹੀਂ, ਦੇਖੋ ਜੀ, ਸਾਰੇ ਇਵੈਂਟ ਇਹਨਾਂ ਦੇ ਵਿੱਚ ਕੋਈ ਇੰਟਰਕਨੈਕਸ਼ਨ ਨਹੀਂ ਹੈ। ਸਾਨੂੰ ਇਹ ਹਰ ਇੱਕ ਇਵੈਂਟ ਨੂੰ ਸਟੈਂਡ ਅਲੋਨ ਤਰੀਕੇ ਦੇ ਨਾਲ ਲੈਣਾ ਚਾਹੀਦਾ ਵੈ। ਜਿਹੜਾ ਵੀ ਬੰਦਾ, ਕਾਨੂੰਨ ਦੀ ਨਜ਼ਰ 'ਚ ਸਾਰੇ ਹੀ ਬੰਦੇ ਬਰਾਬਰ ਨੇ ਤੇ ਜਿਹੜਾ ਵੀ ਬੰਦਾ, ਭਾਵੇਂ ਉਹ ਕਿਸੇ ਵੀ ਸਟੇਟ ਰਾਜ ਨੂੰ ਬਿਲੋਂਗ ਕਰਦਾ ਹੋਵੇ, ਜਿਹੜਾ ਵੀ ਕਾਨੂੰਨ ਦੇ ਵਿਰੁੱਧ ਜਾ ਕੇ ਕੋਈ ਵੀ ਦੁਸ਼ਕਰਮ ਕਰੇਗਾ, ਉਹਨੂੰ ਕਾਨੂੰਨ ਦੇ ਹੱਥੋਂ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਤੁਹਾਡੇ ਵੱਲੋਂ ਸਰ ਕੋਈ ਪੁੱਛਗਿੱਛ ਕੀਤੀ ਗਈ ਹੁਣ ਤੱਕ?
ਜੀ, ਉਹ ਬੰਦੇ ਦੀ ਜਿਹੜੀ ਹੈ ਇੰਟਰੋਗੇਸ਼ਨ ਆਨਗੋਇੰਗ ਹੈ, ਬਾਕੀ ਮਾਮਲਾ ਦਰਜ ਕਰਕੇ ਜਿਹੜੀ ਹੈ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ।
ਕੁਛ ਕਬੂਲ ਕੀਤਾ ਉਹਨੇ ਅਜੇ ਨਹੀਂ?
ਨਹੀਂ, ਫਿਲਹਾਲ ਨਹੀਂ ਜੀ।
ਤੇ ਹੁਣ ਅੱਗੇ ਕੀ ਕਾਰਵਾਈ ਸਰ ਕੋਈ ਕਰ ਰਹੇ ਹੋ?
ਉਹਦੀ ਮਦਰ ਦੀ ਬਿਆਨ ਲਿਖੇ ਜਾ ਰਹੇ ਆ ਜੀ, ਜੋ ਜਿਸ ਤਰ੍ਹਾਂ ਦੇ ਬਿਆਨ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਔਨ the record ਹੈਗਾ, ਮਹੱਲੇ ਵਾਲਿਆਂ ਨੇ ਮੈਨੂੰ ਧਮਕੀ ਵੀ ਦਿੱਤੀ ਹੈ ਕਿ ਅਗਰ ਮੈਂ ਬਾਹਰ ਆ ਗਿਆ ਤਾਂ ਮੈਂ ਮਹੱਲੇ ਨੂੰ ਛੱਡਣਾ ਨਹੀਂ। ਇਹ ਚੀਜ਼ ਵੈਰੀਫਾਈ ਹੋਇਆ ਕੁਛ?
ਨਹੀਂ, ਇਹ ਹਜੇ ਤੁਹਾਨੂੰ ਦੱਸਿਆ, ਮਾਮਲਾ ਦਰਜ ਕਰਕੇ ਜਿਹੜੀ ਹੈ ਸਾਰੀ ਮੌਕੇ ਦੇ ਜਿਹੜਾ ਵਾ ਜਾ ਕੇ ਸਾਰੀਆਂ ਚੀਜ਼ਾਂ ਡਿਟੇਲ 'ਚ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਜੋ ਸਾਹਮਣੇ ਆਏਗਾ ਉਹਦੀ ਡੂੰਘਾਈ ਨਾਲ ਤਫਤੀਸ਼ ਕੀਤੀ।
ਇਹਦਾ ਕੋਈ ਪੁਰਾਣਾ ਰਿਕਾਰਡ ਵੀ ਹੈ ਇਸ ਤਰ੍ਹਾਂ ਦਾ ਕੁਝ? ਪਹਿਲੇ ਵੀ ਕੋਈ ਵਾਰਦਾਤ ਕੀਤੀ ਇਸ ਤਰ੍ਹਾਂ ਦੀ ਕੋਈ ਨਹੀਂ?
ਨਹੀਂ ਜੀ, ਫਿਲਹਾਲ ਕੋਈ ਇਹਦਾ ਰਿਕਾਰਡ ਇੱਦਾਂ ਦਾ ਸਾਹਮਣੇ ਨਹੀਂ ਆਇਆ।